ਅੱਛਾ ਭਾਜੀ, ਤੁਹਾਡੀ ਨਾ ਇੱਕ ਫਿਲਮ ਆਣੀ ਸੀ ਦਲਜੀਤ ਭਾਜੀ ਨਾਲ ਹੀ, ਪੰਜਾਬ ਪਚਾਨਵੇਂ, ਉਹ ਫਿਲਮ ਸ਼ੂਟ ਵੀ ਹੋ ਗਈ, ਸਾਰਾ ਕੁਝ ਹੈ ਨਾ, ਜਸਵੰਤ ਸਿੰਘ ਖਾਲੜਾ ਜੀ ਦੇ ਉੱਤੇ ਵੇ।
ਹਾਂਜੀ ਹਾਂਜੀ।
ਤੇ ਬਾਈ ਜੀ, ਉਹਦੇ ਬਾਰੇ ਮੈਨੂੰ ਪਤਾ ਤੁਸੀਂ ਜ਼ਿਆਦਾ ਗੱਲਬਾਤ ਨਹੀਂ ਕਰ ਸਕਦੇ, ਪਰ ਜਿੰਨੀ ਕੁ ਕਰ ਸਕਦੇ ਦੱਸੋ ਉਸ ਫਿਲਮ ਬਾਰੇ ਕੁਛ।
ਹੂੰ ਹੂੰ ਹੂੰ।
ਉਹ ਫਿਲਮ ਕਾਹਤੋਂ ਰੁਕੀ, ਕਿਹਨਾਂ ਦੇ ਉੱਤੇ ਸੀ, ਤੁਹਾਡਾ ਕੀ ਰੋਲ ਸੀ ਜੇ ਕੁਛ?
ਯਾਰ ਉਹ ਬਹੁਤ ਸੋਹਣੀ ਬਣੀ ਆ ਫਿਲਮ। ਮੈਂ ਦਲਜੀਤ ਭਾਜੀ ਮੈਂ ਮਿਲਿਆ ਵੀ ਸੀਗਾ, ਉਹਨਾਂ ਨਾਲ ਗੱਲ ਵੀ ਹੁੰਦੀ ਰਹਿੰਦੀ ਹੈ ਨਾ। ਮੈਨੂੰ ਐ ਲੱਗਦਾ ਕਿ ਵਨ ਆਫ ਦੀ ਮੇਰੇ ਕਰੀਅਰ ਦੀ ਬੈਸਟ ਫਿਲਮ ਆ ਨਾ।
ਜੀ।
ਤੇ ਯਾਰ ਰੌਂਗਟੇ ਖੜੇ ਹੁੰਦੇ ਆ ਉਹਨੂੰ ਫਿਲਮ ਨੂੰ ਦੇਖ ਕੇ, ਜਦੋਂ ਮੈਂ ਦੇਖੀ ਸੀਗੀ ਡਬਿੰਗ ਦੇ ਵਿੱਚ, ਹਨਾ।
ਅੱਛਾ।
ਸੋ ਦਲਜੀਤ ਭਾਜੀ ਨੇ ਵੀ ਇਸ ਚੀਜ਼ ਨੂੰ ਦੇਖਿਆ ਕਿ ਯਾਰ ਬਹੁਤ ਸੋਹਣੀ ਫਿਲਮ ਬਣੀ ਹੈ ਨਾ। ਪਰ ਹਰ ਕੰਟਰੀ ਦੇ ਇੱਕ ਆਪਣੇ ਪ੍ਰੋਟੋਕੋਲ ਹੁੰਦੇ ਆ ਨਾ, ਉਹ ਉਹਨਾਂ ਨੂੰ ਐ ਲੱਗਦਾ ਕਿ ਸ਼ਾਇਦ ਕੋਈ ਪਰਸਨਲ ਏਜੰਡਾ ਨਾ ਹੋਵੇ, ਇਸ ਕਰਕੇ ਅਜੇ ਫਿਲਮ ਉਹ ਸੈਂਸਰ 'ਚ ਹੈ ਤੇ ਸੈਂਸਰ ਦੇ ਕੁਝ ਆਪਣੇ ਰੂਲ ਨੇ ਹਨਾ, ਹਰ ਕੰਟਰੀ ਦੇ ਵੱਖੋ ਵੱਖਰੇ ਨੇ।
ਹੂੰ, ਬਿਲਕੁਲ। ਹੂੰ ਹੂੰ। ਅੱਛਾ। ਬਿਲਕੁਲ।
ਤੇ ਮੈਨੂੰ ਉਮੀਦ ਹੈ ਕਿ ਉਹ ਫਿਲਮ ਛੇਤੀ ਆ ਜਾਊਗੀ।
ਹੂੰ, ਨਹੀਂ ਨਹੀਂ, ਅਸੀਂ ਵੀ ਬੜੀ ਬੇਸਬਰੀ ਨਾਲ ਉਹਦੀ ਵੇਟ ਕਰ ਰਹੇ ਆ ਕਿ ਫਿਲਮ ਆਵੇ।
ਹੂੰ।
ਇੱਕ ਭਾਜੀ ਫਿਲਮ ਹੋਰ ਸੀ ਜਿਹਦੇ 'ਚ ਨਾ ਮੈਨੂੰ ਤੁਹਾਡਾ ਕਰੈਕਟਰ, ਤੁਹਾਡਾ ਰੋਲ ਬੜਾ ਘੈਂਟ ਲੱਗਾ ਸੀ, ਤੇ ਮੈਂ ਸਪੈਸ਼ਲ ਉਹਦੇ ਵਾਸਤੇ ਸਬਸਕ੍ਰਿਪਸ਼ਨ ਖਰੀਦੀ ਸੀ ਚੌਪਾਲ ਦੀ, ਪਲੀਜ਼ ਕਿਲ ਮੀ।
ਅੱਛਾ। ਹਾਂ
ਕਿਆ ਵਿਲਨ ਸੀ ਭਾਜੀ ਉਹਦੇ 'ਚ ਬਣੇ ਤੁਸੀਂ, ਮਤਲਬ ਕਿ ਇੱਕ ਬਦਲਾਖੋਰੀ ਹੈ ਨਾ, ਆਸ਼ਿਕ ਹੁੰਦਾ ਜਿਹਨੂੰ ਠੱਗ ਗਈ ਹੁੰਦੀ ਉਹਦੀ ਮਸ਼ੂਕ ਤੇ ਮੁੜ ਕੇ ਬਦਲਾ ਲੈਂਦਾ, ਬੜਾ ਘੈਂਟ ਸੀ ਭਾਜੀ ਉਹ ਰੋਲ।
ਹਾਂ ਯਾਰ, ਏਦਾਂ ਏਦਾਂ ਦੇ ਕਰੈਕਟਰ ਨਾ ਮੈਂ ਕਰਨੇ ਚਾਹੁੰਦਾ, ਪਰ ਸਿਨੇਮਿਆਂ 'ਚ ਪਤਾ ਨਹੀਂ ਕੀ ਹੋ ਜਾਂਦਾ ਆਪਣੇ, ਫਿਰ ਲੋਕ ਦੇਖਦੇ ਨਹੀਂ ਏਦਾਂ ਦੀਆਂ ਫਿਲਮਾਂ ਨੂੰ, ਫਿਰ ਉਹ ਓ ਟੀ ਟੀ ਤੇ ਕਰਨੀਆਂ ਪੈਂਦੀਆਂ। ਤੇ ਫਿਰ ਉਹ ਹੌਲੀ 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 ਲੋਕ ਜਦੋਂ ਦੇਖਦੇ ਆ, ਫਿਰ ਉਹਨਾਂ ਨੂੰ ਪਤਾ ਲੱਗਦਾ ਵੀ ਅੱਛਾ ਇਹ ਤਾਂ ਆ ਵੀ ਕਰ ਲੈਂਦਾ ਹਨਾ।
ਜੀ ਜੀ ਜੀ।
ਸੋ ਉਹ ਵੀ ਇੱਕ ਤਰੀਕਾ ਸੀਗਾ।
ਹਾਂ
ਮੈਨੂੰ ਥੋੜ੍ਹੇ ਜਿਹੇ ਪੰਗੇ ਲੈਣੇ ਜ਼ਿਆਦਾ ਵਧੀਆ ਲੱਗਦੇ ਨੇ। ਮੈਨੂੰ ਐ ਲੱਗਦਾ ਕਿ ਸਾਰੀ ਜ਼ਿੰਦਗੀ ਸੇਫ ਸੇਫ ਨਾ ਖੇਡੀਏ ਯਾਰ, ਹਨਾ। ਹੁਣ ਆਪਾਂ ਆਪਾਂ ਹੁਣ ਜਿਵੇਂ ਫਿਲਮ ਬਣਾਈ ਆ ਹਨਾ, ਹੁਣ ਜਾਂ ਤਾਂ ਦਸ ਸਾਲ ਕਰਦੇ ਰਹਿੰਦੇ ਕੰਮ ਕਿਸੇ ਦੇ ਅੰਡਰ, ਜਾਂ ਫਿਰ ਉਹ ਕਰੋ ਜਾਂ ਜੋ ਆਪਾਂ ਕਰਨਾ ਚਾਹੁੰਦੇ ਆ ਹਨਾ।
ਜੀ।
ਤਾਂ ਮੈਨੂੰ ਲੱਗਦਾ ਜਿਹੜੀ ਆ ਹੁਣ ਬਣਾਈ ਹੈ, ਇਹ ਉਹ ਹੈ ਜੋ ਅਸੀਂ ਕਰਨਾ ਚਾਹੁੰਦੇ ਆ।
ਜੀ। ਤੇ ਭਾਜੀ ਇਹਦੇ ਨਾਲ ਐਕਟਿੰਗ ਤੇ ਫਰਕ ਨਹੀਂ ਪੈਂਦਾ ਜਿੱਦਾਂ ਤੁਸੀਂ ਮਤਲਬ ਪ੍ਰੋਡਿਊਸਰ ਵੀ ਬਣ ਗਏ, ਕਿਉਂਕਿ ਪ੍ਰੋਡਿਊਸਰ ਦੀ ਬੜੀ ਜ਼ਿੰਮੇਵਾਰੀ ਹੁੰਦੀ, ਉਹਨੇ ਵੇਖਣਾ ਹੁੰਦਾ ਕਿ ਇਹਨੂੰ ਕੱਪੜੇ ਪਹੁੰਚ ਗਏ ਜਾਂ ਪੈਸੇ, ਬੜਾ ਕੁਝ ਹੁੰਦਾ ਨਾ ਪ੍ਰੋਡਿਊਸਰ ਦੇ ਦਿਮਾਗ 'ਚ
ਨਹੀਂ ਹੁਣ
ਹਾਂ ਹਾਂ
ਚੱਲਦਾ, ਤੇ ਉਹਦੇ ਨਾਲ ਐਕਟਿੰਗ ਤੇ ਅਸਰ ਪੈਂਦਾ?
ਭਾਜੀ, ਮੈਂ ਨਹੀਂ ਇਹ ਬੋਝ ਲੈ ਕੇ ਜਾਂਦਾ ਸੀ ਜਦੋਂ ਸ਼ੂਟਿੰਗ ਤੇ ਜਾਂਦਾ ਸੀ ਨਾ। ਮੈਂ ਇਹਨਾਂ ਨੂੰ ਕਹਿ ਰੱਖਿਆ ਸੀ ਵੀ ਸ਼ੂਟਿੰਗ ਤੇ ਮੈਂ ਐਜ਼ ਅ ਐਕਟਰ ਹੀ ਆਉਣਾ, ਵੀ ਮੇਰੇ ਤੇ ਇਹ ਬੋਝ ਨਹੀਂ ਹੋਣਾ ਚਾਹੀਦਾ ਵੀ ਫਲਾਣਾ ਬੰਦਾ ਕਿੱਥੇ।
ਅੱਛਾ
ਮੇਰੇ ਤੱਕ ਗੱਲ ਨਹੀਂ ਸੀ ਪਹੁੰਚਦੀ, ਸਾਰੀ ਟੀਮ ਬਹੁਤ ਸਟਰੋਂਗ ਸੀਗੀ ਤੇ ਮੇਰੇ ਤੱਕ ਉਹ ਗੱਲ ਪਹੁੰਚਣ ਹੀ ਨਹੀਂ ਸੀ ਦਿੰਦੇ। ਬੜੇ ਖਿਲਾਰੇ ਪਏ, ਉਹਦਾ ਮੈਨੂੰ ਬਾਅਦ ਚ ਦੱਸਿਆ ਉਹਨਾਂ ਨੇ ਵੀ ਆਹ ਪ੍ਰੋਬਲਮ ਆ ਸਾਨੂੰ ਆਈ ਆ।
ਅੱਛਾ।
ਤੇ ਮੈਂ ਕਿਹਾ ਕੋਈ ਨਹੀਂ, ਚੱਲਦੀ ਸ਼ੂਟਿੰਗ 'ਚ ਉਦੋਂ ਮੈਂ ਭੋਲਾ ਬਣ ਕੇ ਹੀ ਜਾਂਦਾ ਸੀਗਾ। ਮੈਂ ਕਿਹਾ ਮੈਨੂੰ ਟੈਨਸ਼ਨ ਨਹੀਂ ਦੇਣੀ, ਜੇ ਨੁਕਸਾਨ ਹੁੰਦਾ ਬਾਅਦ 'ਚ ਦੇਖ ਲਾਂਗੇ, ਕੋਈ ਗੱਲ ਨਹੀਂ।
ਹਾਂ ਬਿਲਕੁਲ। ਫਰੈਂਚੀ ਭਾਜੀ, ਤੁਸੀਂ ਕੁਝ ਪੁੱਛਣਾ ਹੋਵੇ?
ਨਹੀਂ ਨਹੀਂ ਆਪਣਾ ਜਦੋਂ ਤੁਸੀਂ ਹੁਣ ਪ੍ਰੋਡਿਊਸਰ ਤਾਂ ਬਣ ਗਏ ਜੇ, ਤੁਹਾਨੂੰ ਪਤਾ ਹੋਣਾ ਵਿੱਚ ਸਾਰੀਆਂ ਵਿੱਚ ਕੁੰਡੀਆਂ ਦਾ ਕਿੰਨੀਆਂ ਹੁੰਦੀਆਂ ਨੇ। ਤੇ ਪੰਜਾਬੀ ਫਿਲਮਾਂ ਵਾਲੇ ਫੇਕ ਕਲੈਕਸ਼ਨ ਵੀ ਸ਼ੋਅ ਕਰਦੇ ਆ ਭਾਜੀ ਕਿ ਨਹੀਂ ਕੋਈ ਕਈ ਲੋਕ?
ਬਹੁਤ ਜ਼ਿਆਦਾ, ਬੜੀ ਜ਼ਿਆਦਾ ਫੇਕ ਕਲੈਕਸ਼ਨ ਹੁੰਦੀ ਹੈ, ਤਾਂ ਮੈਂ ਹੈਰਾਨ ਹੋ ਜਾਂਦਾ ਵੀ ਇਦਾਂ ਕਿਉਂ ਹੁੰਦਾ ਹੈ ਨਾ।
ਅੱਛਾ।
ਵੀ ਐਕਸੈਪਟ ਕਰਨਾ ਵੀ ਬਹੁਤ ਜ਼ਰੂਰੀ ਹੈ ਨਾ ਵੀ ਤੁਸੀਂ ਵੀ ਕਿੱਥੇ ਖੜੇ ਹੋ।
ਹਾਂ
ਪਤਾ ਨਹੀਂ ਯਾਰ, ਮੈਂ ਹੁਣ ਸੱਚੀ ਦੱਸਾਂ, ਮੈਨੂੰ ਇਹ ਫੀਲ ਹੁੰਦਾ ਕਿ ਜਦੋਂ ਹੁਣ ਫਿਲਮ ਪ੍ਰਮੋਸ਼ਨ ਕਰਨ ਜਾਂਦੇ ਆ ਨਾ ਯਾਰ, ਇੱਕ ਤਾਂ ਮੈਨੂੰ ਐ ਲੱਗਦਾ ਹੁੰਦਾ ਵੀ ਇਹ ਮੀਡੀਆ ਵਾਲੇ ਨੇ, ਇਹ ਸਾਰੇ ਡੇਲੀ ਵਿਚਾਰੇ ਆਉਂਦੇ ਆ ਹਨਾ, ਉਹਨਾਂ ਨੂੰ ਕਿਉਂਕਿ ਜਿਹੜੇ ਇੰਟਰਵਿਊਜ਼ ਹੁੰਦੇ ਆ ਨਾ ਸਾਰੇ, ਇਹ ਮੀਡੀਆ ਸਾਰਾ, ਇਹਨਾਂ ਸਭ ਨੂੰ ਪੈਸੇ ਜਾਂਦੇ ਆ।
ਜੀ।
ਤੇ ਉਹਨਾਂ ਦੀ ਇੱਕ ਜੌਬ ਹੈ ਹਨਾ ਤੋਂ ਕਰਨਾ, ਕਿਸੇ ਨੂੰ ਕੀ ਪਈ ਆ ਵੀ ਜਾ ਕੇ ਪ੍ਰੈਸ ਕਾਨਫਰੰਸ ਤੇ ਜਾ ਕੇ ਵੀ ਉਹ ਫਿਲਮ ਬਾਰੇ ਗੱਲ ਕਰੇ ਹਨਾ।
ਹੂੰ ਹੂੰ
ਤਾਂ ਮੈਨੂੰ ਇਹ ਲੱਗਦਾ ਇਹ ਚੀਜ਼ਾਂ ਨਾ ਬੋਰ ਹੋ ਗਈਆਂ। ਇਹ ਮੇਰਾ ਪਰਸਨਲ ਮੰਨਣਾ ਹੈ ਕਿ ਲੋਕਾਂ ਨੂੰ ਨਾ ਹੁਣ ਇਸ ਚੀਜ਼ ਤੇ ਧਿਆਨ ਦੇਣਾ ਚਾਹੀਦਾ ਕਿ ਸਿਰਫ ਉਹ ਟ੍ਰੇਲਰ ਜਾਂ ਕੰਟੈਂਟ ਦੇਖ ਕੇ ਫਿਲਮ ਦੇਖਣ, ਵੀ ਇਹਨਾਂ ਤੇ ਕਿਸੇ ਤੇ ਨਾ ਭਰੋਸਾ ਕਰੋ ਵੀ ਜੋ ਚੱਲ ਰਿਹਾ
ਹਾਂ
ਨਹੀਂ, ਜਿੱਦਾਂ ਤੁਸੀਂ ਹੁਣ ਨਵੇਂ ਪ੍ਰੋਡਿਊਸਰ ਜੇ, ਬਿਲਕੁਲ ਤੁਸੀਂ ਨਵੇਂ ਜੇ ਗੇਮ 'ਚ ਜੇ, ਤੇ ਇੱਕ ਬਾਈ ਹੁਣ ਥੋੜ੍ਹੇ ਚਿਰ ਪਹਿਲਾਂ ਇੱਕ ਹੋਰ ਚੀਜ਼ ਪੰਜਾਬੀ ਸਿਨੇਮੇ ਨਾਲ ਜੁੜਦੀ ਸੀ ਕਿ ਪ੍ਰੋਡਿਊਸਰ ਇੱਕ ਬਾਈ ਕਹਿੰਦਾ ਸੀਗਾ ਕਿ ਮੈਂ ਫਿਲਮ ਬਣਾਈ ਹੈ, ਮੈਨੂੰ ਸਕਰੀਨਾਂ ਨਹੀਂ ਮਿਲ ਰਹੀਆਂ, ਮੈਨੂੰ ਪੰਜਾਬੀ ਫਿਲਮ ਨੂੰ ਸਕਰੀਨਾਂ ਨਹੀਂ ਦਿੰਦੇ।
ਬਈ। ਹਾਂ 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 ਹਾਂ
ਤੇ ਇਹ ਜਦੋਂ ਤੁਸੀਂ ਨਵੇਂ ਪ੍ਰੋਡਿਊਸਰ ਹੋ, ਤੁਹਾਨੂੰ ਪਤਾ ਹੋਣਾ ਕਿ ਇਹ ਬਈ ਮੂਵੀ ਤੇ ਡਿਪੈਂਡ ਕਰਦਾ ਜਾਂ ਆਪਣੇ ਐਟੀਟਿਊਡ ਤੇ ਡਿਪੈਂਡ ਕਰਦਾ ਜਾਂ ਕਿੱਦਾਂ ਡੀਲ ਕਰਨੀ ਉਹ ਤੇ ਡਿਪੈਂਡ ਕਰਦਾ ਸਕਰੀਨਾਂ ਲੈਣੀਆਂ ਪੰਜਾਬੀ ਫਿਲਮਾਂ 'ਚ।
ਹਾਂ
ਹੁਣ ਤੁਸੀਂ ਫਿਲਮ ਆਪਣੀ ਰਿਲੀਜ਼ ਕਰਨੀ ਹੈ।
ਵੀਰੇ ਮੈਂ ਤੁਹਾਨੂੰ ਦੱਸਦਾ, ਇਹ ਨਾ ਅੱਜ ਕੱਲ੍ਹ ਬਹੁਤ ਸੌਖਾ ਹੋ ਗਿਆ ਇਹ ਕਹਿ ਕੇ ਸਕਰੀਨਾਂ ਲੈਣੀਆਂ। ਪਹਿਲੀ ਗੱਲ ਯਾਰ, ਜਿਹੜੀ ਜਿਹੜੀ ਚੇਨ ਆ ਇੰਡੀਆ 'ਚ ਨਾ, ਪੀ ਵੀ ਆਰ ਹੋ ਗਏ, ਸਿਨੇਪਲੈਕਸ ਹੋ ਗਏ ਨਾ, ਇਹ ਕਿਸੇ ਦੇ ਸਕੇ ਨਹੀਂ। ਇਹ ਆਪਣੀ ਭੂਆ ਦੇ ਮੁੰਡੇ ਨਹੀਂ ਲੱਗਦੇ ਵੀ ਤੁਹਾਨੂੰ ਅਸੀਂ ਸਕਰੀਨਾਂ ਦੇ ਦਈਏ।
ਜੀ,
ਬਹੁਤ ਖਰਚਾ ਆਉਂਦਾ ਇੱਕ ਥੀਏਟਰ ਨੂੰ ਚਲਾਉਣ ਲਈ, ਉਹ ਉਹਨੂੰ ਹੀ ਦਿੰਦੇ ਆ ਜਿੱਥੋਂ ਉਹਨਾਂ ਨੂੰ ਪਤਾ ਲੱਗੇ ਵੀ ਇਹ ਤੋਂ ਪੈਸੇ ਆਉਣੇ ਆ। ਹੁਣ ਅਸੀਂ ਫਿਲਮ ਤੇ ਤਾਂ ਜ਼ੋਰ ਲਾਈਏ ਨਾ, ਤੇ ਅਸੀਂ ਇੰਟਰਵਿਊ ਦਈਏ, ਅਸੀਂ ਇਕੱਠ ਇਕੱਠ ਕਰੀਏ ਕਿ ਸਾਨੂੰ ਸਕਰੀਨਾਂ ਨਹੀਂ ਮਿਲਦੀਆਂ, ਗਲਤ ਹੈ ਨਾ।
ਬਿਲ
ਇਹ ਕੰਪੀਟੀਸ਼ਨ ਹੈ। ਤੁਸੀਂ ਇੰਨੀ ਤਿਆਰੀ ਕਰਕੇ ਆਓ, ਤੁਸੀਂ ਆਪਣੇ ਕੰਟੈਂਟ ਤੇ ਇੰਨਾ ਜ਼ੋਰ ਲਾਓ, ਉਹਨਾਂ ਉਹਦੇ ਤੇ ਫਿਗਰ ਆਊਟ ਕਰਕੇ ਦਿਖਾਓ, ਉਹ ਤਾਂ ਭੱਜ ਭੱਜ ਕੇ ਦੇਣਗੇ ਤੁਹਾਨੂੰ ਸ਼ੋਅ। ਉਹਨਾਂ ਨੇ ਪੈਸੇ ਨਹੀਂ ਕਮਾਈ ਕਰਨੀ।
ਬਿਲਕੁਲ
ਹੁਣ ਜੇ ਸੌ ਦੀ ਟਿਕਟ ਹੈ ਭਾਜੀ, ਤਾਂ ਪੰਜਾਹ ਪੀ ਵੀ ਆਰ ਦੇ ਨੇ, ਥੀਏਟਰ ਵਾਲਿਆਂ ਦੇ ਨੇ, ਉਹਨਾਂ ਨੇ ਤਨਖਾਹ ਕਿੱਥੋਂ ਕੱਢਣੀਆਂ ਨੇ? ਉਹ ਗੱਲ ਤਾਂ ਉੱਥੇ ਹੀ ਆ ਜਾਂਦੀ ਹੈ ਨਾ।
ਸਹੀ ਗੱਲ ਹੈ।
ਉਹਨਾਂ ਨੂੰ ਵੀ ਉਹਨਾਂ ਨੇ ਵੀ ਤੁਹਾਨੂੰ ਉਨੀ ਲੋੜ ਹੈ ਨਾ। ਹੁਣ ਅਸੀਂ ਭੋਲਾ ਕੀਤੀ, ਅਸੀਂ ਐਵੇਂ ਪਿੱਟੀ ਜਾਈਏ ਕਿ ਸਾਨੂੰ ਸ਼ੋਅ ਨਹੀਂ ਮਿਲਦੇ, ਸ਼ੋਅ ਨਹੀਂ ਮਿਲਦੇ, ਹੈ ਨਾ। ਤੁਸੀਂ ਜੇ ਦੋ ਮਿਲੇ ਆ, ਤੁਸੀਂ ਜੇ ਦੋ ਫੁੱਲ ਕਰਤੇ ਲੋਕਾਂ ਨੇ, ਤਾਂ ਅਗਲੇ ਦਿਨ ਉਹ ਤਿੰਨ ਕਰ ਦੇਣਗੇ,
ਹੂੰ, ਸਹੀ ਗੱਲ।
ਤੇ ਜੇ ਤਿੰਨ ਫੁੱਲ ਹੋ ਗਏ ਤਾਂ ਅਗਲੇ ਦਿਨ ਉਹ ਪੰਜ ਕਰ ਦੇਣਗੇ। ਇਹ ਇਦਾਂ ਚੱਲਦੀ ਹੈ ਮਾਰਕੀਟ, ਇਹ ਮਿਸਗਾਈਡ ਕਰਦੇ ਆ ਲੋਕਾਂ ਨੂੰ, ਹਨਾ। ਤੇ ਦੂਜੀ ਗੱਲ, ਜੇ ਲੱਗਦਾ ਕਿ ਉਹ ਕੋਈ ਵੱਡਾ ਸਟਾਰ ਹੈ, ਉਹਨੂੰ ਇੱਕ ਵਾਰੀ ਉਹਨਾਂ ਨੇ ਸ਼ੋਅ ਦੇਤੇ, ਮੰਨ ਲਓ ਕਿਸੇ ਸ਼ੋਅ ਨੂੰ ਇੱਕ ਵੱਡੇ ਸਟਾਰ ਨੂੰ ਇੰਡੀਆ ਦੇ ਨੂੰ ਵੀਹ ਸ਼ੋਅ ਦੇਤੇ ਉਹਨਾਂ ਨੇ, ਹਨਾ, ਤੇ ਜੇ ਉਹਦੀ ਫਿਲਮ ਨਾ ਚੱਲੀ ਨਾ, ਤਾਂ ਅਗਲੇ ਦਿਨ ਪੰਦਰਾਂ ਰਹਿ ਜਾਂਦੇ ਆ, ਤੇ ਉਸ ਤੋਂ ਅਗਲੇ ਦਿਨ ਦਸ ਰਹਿ ਜਾਂਦੇ ਆ, ਉਹ ਉਹਨਾਂ ਦੇ ਵੀ ਨਹੀਂ ਸਕੇ।
ਬਿਲਕੁਲ।
ਸੋ ਇਹ ਤਾਂ ਬਹੁਤ ਗਲਤ ਗੱਲਾਂ ਨੇ ਵੀ ਸਾਨੂੰ ਸ਼ੋਅ ਨਹੀਂ ਮਿਲਦੇ।